ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਣਾ ਆਹ ਟਰਾਲਾ ਹੋ ਗਿਆ ਜੀ ਰੈਡੀ। ਇੱਕ ਤਾਂ ਇਹਦੇ axel ਪੁੱਟ ਕੇ ਅਸੀਂ ਅੱਗੇ ਕੀਤੇ ਆ, ਕਿਉਂਕਿ ਪਹਿਲਾਂ ਹੀ ਜਲਦੀ ਜਲਦੀ ਜੀ ਟਰਾਲਾ ਜਦੋਂ ਤਿਆਰ ਕੀਤਾ ਸੀ ਨਾ, ਇਹਦੇ axel ਪਿੱਛੇ ਹੋ ਗਏ ਸੀ ਜ਼ਿਆਦਾ ਅਤੇ ਟਰਾਲਾ ਹੋ ਗਿਆ ਸੀ ਜ਼ਿਆਦਾ ਦਾਬੂ। ਅਤੇ ਹੁਣ ਇਹਦੇ axel ਜਿਹੜੇ ਨੇ ਉਹ ਪੁੱਟ ਕੇ ਅਸੀਂ ਅੱਗੇ ਕਰ ਲਏ ਆ। ਹੁਣ ਟਰਾਲਾ ਬਿਲਕੁਲ ਲੈਵਲ ਹੋ ਗਿਆ। ਦੂਜਾ ਇਹਨੂੰ ਸਾਈਡਾਂ 'ਤੇ ਆ ਬਾਡੀ ਲਾਤੀ ਇਹਦੀ, ਟੈਂਪਰੇਰੀ ਆ ਵੈਸੇ, ਅਸੀਂ ਸ਼ੁਰੂ ਤੋਂ ਲਾਈ, ਪਹਿਲਾਂ ਵੀ ਲਾਈ ਸੀ ਇਹ। ਅਤੇ ਜਦੋਂ ਸਾਡਾ ਪਰਾਲੀ ਦਾ ਜਾਂ ਸਾਈਲੇਜ ਦਾ ਕੰਮ ਸ਼ੁਰੂ ਹੁੰਦਾ, ਉਦੋਂ ਅਸੀਂ ਇਹ ਬਾਡੀ ਖੋਲ੍ਹ ਕੇ ਰੱਖ ਦਿੰਦੇ ਹਾਂ ਅਤੇ ਪਰਾਲੀ ਸਾਈਲੇਜ ਲੈ ਜਾਂਦੇ ਹਾਂ। ਔਰ ਜਦੋਂ ਸਾਡਾ ਜੀਰੀ ਦਾ ਕੰਮ ਹੁੰਦਾ, ਕਿਉਂਕਿ ਦੇਖੋ ਪਰਾਲੀ ਝੋਨਾ ਵੱਢਾਂਗੇ ਤਾਂ ਹੀ ਪਰਾਲੀ ਚੁੱਕਾਂਗੇ, ਅਤੇ ਝੋਨਾ ਜਦੋਂ ਪਰਾਲੀ ਚੁੱਕਣ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਬਾਡੀ ਲਾ ਕੇ ਅਤੇ ਇਹਦੇ ਤੋਂ ਜੀਰੀ ਢੋਣ ਦਾ ਕੰਮ ਲੈਂਦੇ ਹਾਂ। ਕੋਈ ਵੀ ਫਸਲ ਆ, ਜੀਰੀ ਹੋ ਗਈ, ਕਣਕ ਹੋ ਗਈ, ਮੱਕੀ, ਸਾਰੀਆਂ ਫਸਲਾਂ ਇਹਨਾਂ ਢੋਂਦੇ ਹਾਂ ਅਸੀਂ। ਛੱਬੀ ਫੁੱਟ ਟਰਾਲਾ ਹੈ ਅਤੇ ਮਤਲਬ ਸਾਰੇ ਕੰਮ ਇਹ ਤੋਂ ਲਈਦੇ ਆ। ਪਹਿਲਾਂ ਅਸੀਂ ਜੀਰੀ ਢੋਣੀ ਆ, ਜੀਰੀ ਢੋਣ ਤੋਂ ਬਾਅਦ ਇਹਦੀ ਬਾਡੀ ਖੋਲ੍ਹ ਕੇ ਫਿਰ ਅਸੀਂ ਪਰਾਲੀ 'ਤੇ ਲਾ ਦੇਣਾ। ਉਹ ਪਰਾਲੀ ਦਾ ਕੰਮ ਮੁੱਕਣ ਤੋਂ ਬਾਅਦ ਫਿਰ ਇਹਦਾ ਆਲੂ ਢੋਣ ਦਾ ਕੰਮ ਆ ਜਾਂਦਾ। ਆਲੂਆਂ ਦਾ ਕੰਮ ਮੁੱਕਦਾ ਅਤੇ ਫਿਰ ਇਹਦਾ ਕੰਮ ਆ ਜਾਂਦਾ ਜੀ ਸਾਈਲੇਜ ਦਾ। ਸਾਈਲੇਜ ਲੈ ਕੇ ਜਾਣਾ ਹੁੰਦਾ ਇਹਦੇ 'ਤੇ, ਅਤੇ ਇਸ ਕਰਕੇ ਇਹਨੂੰ ਅਸੀਂ ਫਿਕਸ ਬਾਡੀ ਨਹੀਂ ਲਾਈ, ਰਿਮੂਵੇਬਲ ਬਾਡੀ ਆ। ਇਹਦੇ ਤੋਂ ਅਸੀਂ ਹਰ ਤਰੀਕੇ ਦਾ ਕੰਮ ਲੈਂਦੇ ਹਾਂ। ਅਤੇ ਜੈਕ ਇਹਨੂੰ ਅਸੀਂ ਲਾਏ ਕੋਈ ਨਹੀਂ, ਛੱਬੀ ਫੁੱਟ ਟਰਾਲਾ ਹੈ। ਅਤੇ ਆਹ ਸਾਈਡਾਂ 'ਤੇ ਬਾਰੀਆਂ ਲਾਈਆਂ ਹੋਈਆਂ ਨੇ, ਫਸਲ ਪੱਲੇਦਾਰਾਂ ਨੂੰ ਵੀ ਲਾਹੁਣੀ ਸੌਖੀ ਹੋ ਜਾਂਦੀ ਆ। ਅਤੇ ਆਹ ਵੈਲਡਿੰਗ ਕਰ ਰਿਹਾ ਇਹਨੂੰ, ਕੁੰਡੇ ਕੰਡੇ ਜਿਹੇ ਟੁੱਟ ਗਏ ਸੀ ਅਤੇ ਦੁਬਾਰਾ ਰਿਪੇਅਰ ਕਰੀ ਜਾਂਦੇ ਹਾਂ, ਕਿਉਂਕਿ ਹੁਣ ਜੀਰੀ ਆਉਣ ਵਾਲੀ ਆ, ਉਦੋਂ ਪਹਿਲਾਂ ਪਹਿਲਾਂ ਅਸੀਂ ਇਹਦਾ ਸਾਰਾ ਤਿਆਰੀ ਕਰ ਦੇਣੀ ਆ। ਅਤੇ ਫਸਲ ਬਹੁਤ ਵਧੀਆ, ਮਤਲਬ ਟਰਾਲੀਆਂ ਨਾਲੋਂ ਤਾਂ ਕਿਤੇ ਵੱਧ ਫਸਲ ਜਾਂਦੀ ਸਾਡੀ ਇਹਦੇ 'ਤੇ। ਸਾਡੇ ਕੋਲ ਦੋ ਟਰਾਲੇ ਨੇ ਇਹਦੇ ਨਾਲ ਦੇ, ਦੋਵੇਂ ਅਸੀਂ ਇਸੇ ਕੰਮ 'ਤੇ ਰੱਖੇ ਹੋਏ ਆ।